ਕੀ ਹਾਲ ਚਾਲ ਦੋਸਤੋ, ਕੀ ਹਾਲ ਚਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ GSB vlogger channel ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਵੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਇੰਟਰੋ ਮੈਂ ਇਸ ਕਰਕੇ ਉੱਤੇ ਨਹੀਂ ਦੇ ਪਾਇਆ ਕਿਉਂਕਿ ਅੱਜ ਸਾਡੀ ਘਰ ਲੱਗੇ ਨੇ ਮਿਸਤਰੀ ਤੇ ਨਾਲੇ ਅੱਜ ਪੇਰੈਂਟਸ ਮੀਟਿੰਗ ਵੀ ਹੈ ਮੇਰੀ। ਹੁਣ ਤਾਂ ਮੈਂ ਜਾਣਾ ਸੀ ਅੱਜ ਪਾਪਾ ਨਾਲ ਬਾਬੇ ਬਕਾਲੇ, ਪਰ ਮੈਂ ਜਾਇਆ ਨਹੀਂ ਗਿਆ ਕਿਉਂਕਿ ਮਿਸਤਰੀਆਂ ਦਾ ਕੰਮ, ਫਿਰ ਮਿਸਤਰੀਆਂ ਨੂੰ ਮਾੜਾ ਮਾੜਾ ਦੱਸਣਾ ਪੈਣਾ, ਇਸ ਕਰਕੇ ਅੱਜ ਫਿਰ ਕੰਮ ਕੁਮ ਕਰਾਉਂਦੇ ਆ। ਅੱਜ ਮੈਂ ਵੇਖ ਲਓ ਕੱਲੀ ਬੇਸ ਬੰਨ੍ਹੀ ਆ, ਕੱਪੜੇ ਬਾਕੀ ਇੱਦਾਂ ਦੇ ਹੀ ਆ। ਤੇ ਹੁਣ ਕੰਮ ਕਰਾਉਂਦੇ, ਫਿਰ ਤੁਹਾਨੂੰ ਮਿਲਦੇ ਕੰਮ ਕੁਮ ਕਰਾ ਕੇ। ਗਾਇਸ, ਗਰਮੀ ਨਾਲ ਬੜੀ ਮੱਤ ਵੱਜ ਚੁੱਕੀ ਹੈ, ਗਰਮੀ ਬਹੁਤ ਜ਼ਿਆਦੀ ਹੈ। ਤੇ ਪੈਪ ਪੂਪ ਲਿਆ ਕੇ ਦੇ ਤੇ ਆ ਤੇ ਮਿਸਤਰੀ ਵੀ ਚੜ੍ਹਦੇ ਕੰਮ ਕਰਨ ਥੱਲੇ। ਗਰਮੀ ਤੁਹਾਨੂੰ ਪਤਾ ਕਿੰਨੀ ਆ। ਹੁਣ ਕੰਮ ਕਰਾ ਕੇ ਤੁਹਾਨੂੰ ਮਿਲਦੇ ਗਾਇਸ, ਬਾਏ। ਗਾਇਸ, ਚੈੱਕ ਕਰੋ, ਇੰਨੀ ਤੋੜ ਭੰਨ ਹੋ ਚੁੱਕੀ ਹੈ। ਤੇ ਆਹ ਚੈੱਕ ਕਰੋ ਗਾਇਸ, ਆਹ ਵੇਖੋ, ਇੰਨਾ ਤੋੜ ਤਾੜੀ ਹੁੰਦੀ ਹੈ ਦੁਕਾਨ ਦੇ ਬਾਹਰ। ਤੇ ਆਹ ਚੈੱਕ ਕਰੋ, ਅਜੇ ਵੀ ਤੋੜ ਪਾੜੀ ਚਾਲੂ ਹੈ। ਪਾਣੀ ਪੀ ਕੇ ਤੇ ਆ ਵੀ ਆ ਚੁੱਕੇ ਨੇ ਵਲੌਗ ਦੇ ਵਿੱਚ। ਕੀ ਕਰ ਸਕਦੇ, ਜਿਹੜੇ ਜਿਹੜੇ ਆਉਣਗੇ ਉਹ ਉਹਨਾਂ ਨਾ ਨਹੀਂ ਕਰ ਸਕਦੇ। ਹੁਣ ਗਾਇਸ ਆਪਾਂ ਤੁਹਾਨੂੰ ਮਿਲਦੇ ਕੰਮ ਕੁਮ ਕਰਾ ਕੇ। ਬਾਏ ਗਾਇਸ। ਤੇ ਹੁਣ ਮੈਂ ਬਹਿ ਚੁੱਕਾ ਦੁਕਾਨ 'ਚ, ਦੁਕਾਨ 'ਚ ਥੋੜ੍ਹੀ ਠੰਡੀ ਆ। ਤੇ ਚੈੱਕ ਕਰੋ ਗਾਇਸ, ਥੋੜ੍ਹਾ ਤੋੜ ਭੱਜ। ਹੁਣ ਮਿਸਤਰੀ ਦੂਜਾ ਸੱਦਾਂਗੇ ਜਿਹੜਾ ਪਲਸਤਰ ਕਰੂਗਾ, ਟਾਈਲਾਂ ਟੂਲਾਂ ਥੋੜ੍ਹੀਆਂ ਸਹੀ ਕਰੂਗਾ। ਤੇ ਤੋੜ ਭੱਜ ਜ਼ਿਆਦਾ ਹੋਈ ਹੈ, ਚਲੋ ਕੋਈ ਗੱਲ ਨਹੀਂ, ਉਹ ਤਾਂ ਹੋਣੀ ਹੈ ਹੁਣ। ਤੇ ਗਾਇਸ, ਹੁਣ ਮਿਸਤਰੀ ਆ ਕੇ ਦੂਜਾ ਸਹੀ ਕਰਕੇ ਜਾਊਗਾ। ਤੇ ਹੁਣ ਜਾ ਕੇ ਸੋਈਏ ਸੋਈਏ, ਨੀਂਦ ਬੜੀ ਆਉਂਦੀ ਗਾਇਸ, ਫਿਰ ਜਾਵਾਂਗੇ ਟਿਊਸ਼ਨ ਤੇ। ਅੱਜ ਤੇ ਪਰਨਾ ਵੀ ਨਹੀਂ ਬੰਨ੍ਹਿਆ ਗਾਇਸ, ਬੰਨ੍ਹਦੇ ਪਰਨਾ ਘੜੀ ਕੁ ਨੂੰ। ਆ ਚੁੱਕਿਆ ਹੁਣ, ਮੈਂ ਕਿਹਾ ਰੋਟੀ ਰਾਟੀ ਖਾ ਲਈਏ। ਉੱਤੇ ਆ ਕੇ 1 ਵੱਜ ਚੁੱਕਾ ਹੈ ਤੇ ਫੋਨ ਚਾਰਜਰ ਮੈਂ ਲਾ ਲਿਆ। ਮੈਂ ਕਿਹਾ ਚੱਲ ਚਾਰਜਰ ਲਾ ਲਈਏ, ਬਾਅਦ ਚ ਰਿਕਾਰਡਿੰਗ ਦਾ ਚੇਤਾ ਭੁੱਲ ਗਿਆ ਕਿ ਉੱਤੇ ਆ ਕਰ ਲਈਏ। ਤੇ ਗਾਇਸ, ਹੁਣ ਮੈਂ ਡਿਆ ਕੰਮ ਕਰਨ ਸਕੂਲ ਦਾ। ਮੈਂ ਚੱਲ ਸਕੂਲ ਦਾ ਕੰਮ ਕਰ ਲਈਏ, ਹੈਂਡ ਰਾਈਟਿੰਗ ਤੇ ਕਿਸੇ ਨੇ ਨਹੀਂ ਜਾਣਾ ਕਿਉਂਕਿ ਇਹੋ ਜਿਹੀ ਹੈਂਡ ਰਾਈਟਿੰਗ ਆ ਮੇਰੀ। ਤੇ ਗਾਇਸ, ਹੁਣ ਮੈਂ ਤੁਹਾਨੂੰ ਮਿਲਦਾ ਆ ਕੰਮ ਕੁਮ ਕਰਕੇ ਟਿਊਸ਼ਨ ਜਾਣ ਵਕਤ। Bye guys. ਕੀ ਹਾਲ ਚਾਲ ਦੋਸਤੋ, ਠੀਕ ਠਾਕ ਜੋ? ਥੋੜ੍ਹੀ ਜਿਹੀ ਇੰਟਰੋ ਦੇਣ ਦੀ ਮਾਫੀ ਗਾਇਸ। ਤੇ ਚੈੱਕ ਕਰੋ ਪਰਨਾ, ਆਹ ਲੜ ਵੱਧ ਚੁੱਕਿਆ ਹੈ ਤੇ ਇਹਨੂੰ ਇੱਥੇ ਨਹੀਂ ਲਾਉਣਾ, ਇਸ ਕਰਕੇ ਪਿੱਛੇ ਦੇਣਾ ਪੈਣਾ ਕਿਤੇ ਲੜ। ਤੇ ਪਰਨੇ ਦੀ ਸ਼ੇਪ ਚੈੱਕ ਕਰੋ ਗਾਇਸ, ਠੀਕ ਹੈ ਜੀ। ਚਲੋ ਹੁਣ ਮਿਲਦੇ ਆ ਪਰਨਾ ਚੰਗੀ ਤਰ੍ਹਾਂ ਬੰਨ੍ਹ ਕੇ ਤੇ ਫਿਰ ਚੱਲਦੇ ਆ ਟਿਊਸ਼ਨ ਤੇ। ਗਾਇਸ, ਚੈੱਕ ਕਰੋ ਪਰਨੇ ਦੀ ਸ਼ੇਪ। ਤੇ ਅੱਜ ਦਾ ਪਰਨਾ ਬਹੁਤ ਗਾਟਰ ਬੱਝਿਆ ਹੈ। ਅੱਜ ਇਹਦੇ ਨਾਲ ਇੱਕ ਅੱਧੀ ਪੋਸਟ ਪਾਵਾਂਗੇ। ਤੇ ਚੱਲਦੇ ਆਂ ਗਾਇਸ ਹੁਣ ਟਿਊਸ਼ਨ, ਕਲੋਨੀਆਂ 'ਚ ਜਾ ਕੇ ਇੱਕ ਅੱਧੀ ਪੋਸਟ ਪਾਉਂਦੇ ਆ। ਓਏ ਹੋਏ ਗਾਇਸ, ਬੰਬ। ਤੋ ਆਪਾਂ ਆ ਚੁੱਕੇ ਆਂ ਕਲੋਨੀਆਂ ਦੇ ਵਿੱਚ ਤੇ ਮੇਰੇ ਨਾਲ ਮੇਰਾ ਵੀਰ ਪੱਡਾ। ਤੇ ਅੱਜ ਆਪਾਂ ਟਿਊਸ਼ਨ ਤੋਂ ਪੜ੍ਹ ਲਿਆ, ਹੁਣ ਆਪਾਂ ਚੱਲਦੇ ਆਂ ਪਾਰਕ ਦੇ ਵਿੱਚ। ਤੇ ਗਾਇਸ, ਮੌਸਮ ਤੁਸੀਂ ਚੈੱਕ ਕਰ ਸਕਦੇ ਹੋ, ਵਿਊ, ਓਏ ਹੋਏ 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 ਗਾਇਸ, ਬੱਦਲ ਤੇ ਉਧਰ ਸਨਸੈਟ ਹੋਣ ਹੀ ਵਾਲਾ ਹੈ। ਚੈੱਕ ਕਰੋ ਗਾਇਸ, ਸਨਸੈਟ ਹੋਣ ਹੀ ਵਾਲਾ ਹੈ। ਤੇ ਹਾਂ, ਹੁਣ ਆਪਾਂ ਤੁਹਾਨੂੰ ਸਿੱਧਾ ਮਿਲਦੇ ਗਾਇਸ ਪਾਰਕ ਦੇ ਵਿੱਚ। ਗਾਇ ਨਹੀਂ ਕਹਿੰਦਾ ਹੁੰਦਾ ਮੈਨੂੰ ਵੀਡੀਓ ਵਿੱਚ ਲੈ, ਤੇ ਅੱਜ ਫਿਰ ਤੋਂ ਤੂਤੇ ਲੈ ਕੇ ਆ ਚੁੱਕਾ ਹੈ। ਕਹਿੰਦਾ ਮੇਰੇ ਫੇਵਰੇਟ ਆ, ਇਸ ਕਰਕੇ ਲੈ ਕੇ ਆ ਚੁੱਕਾ। ਚਲੋ ਚੱਲਦੇ ਹਾਂ ਹੁਣ ਆਪਾਂ ਪਾਰਕ ਦੇ ਵਿੱਚ। ਆਇਆ ਓਏ, ਚਲੀਏ।
ਹੁਣ ਗਾਇਸ ਤੁਹਾਨੂੰ ਸਿੱਧਾ ਪਾਰਕ ਦੇ ਵਿੱਚ ਮਿਲਦੇ ਆ। ਗਾਇਸ ਆਪਾਂ ਆ ਚੁੱਕੇ ਆ ਪਾਰਕ ਦੇ ਵਿੱਚ ਤੇ ਇੱਧਰ ਚੈੱਕ ਕਰੋ ਬੱਚੇ ਕਿੰਨੇ ਆਏ ਆ ਅੱਜ ਪਾਰਕ ਦੇ ਵਿੱਚ। ਤੇ ਹੁਣ ਇਹ ਕੈਮਰਾ ਸਾਫ਼ ਕਰ ਲਈਏ। ਠੀਕ ਆ, ਸਾਫ਼ ਹੋ ਗਿਆ। ਤੇ ਭਰਾ ਕਿੱਥੇ ਬੈਠਾ ਆ? ਉਹ ਵਾਇਰਲ ਕਰ ਦੇਣਾ ਮੈਂ ਵੀਡੀਓ ਪਾ ਕੇ। ਆਹ ਵੇਖੋ ਭਰਾ, ਇਦਾਂ ਨਹੀਂ ਯੂਜ਼ ਕਰੀਦਾ, ਗਲਤ ਯੂਜ਼ ਕਰ ਰਹੇ ਤੁਸੀਂ। ਆਵੇ ਆਵੇ, ਉਹ ਗਲਤ ਯੂਜ਼ ਕਰ ਰਹੇ ਬੱਚੇ। ਕੀ ਹਾਲ ਚਾਲ ਵੀਰ?
ਵਧੀਆ ਵੀਰ।
ਵਲੌਗ ਬਣਾਉਂਦਾ ਮੁੰਡਾ।
ਵਲੌਗਰ।
ਹੋਰ ਸੁਣਾ, ਠੀਕ ਜੇ?
ਤੇ ਚੈਨਲ ਦਾ ਨਾਮ ਨਹੀਂ ਦੱਸਿਆ।
GSB vlogger.
GSB vlogger. ਓਏ, ਸਬਸਕ੍ਰਾਈਬ ਨਹੀਂ ਕੀਤਾ ਤੂੰ?
ਨਾ ਭਰਾ।
ਕਿਉਂ?
ਤੁਹਾਡੀ ਦੁਨੀਆ ਤੋਂ।
ਇੱਕੋ ਵਲੋਗਰ ਭਰਾ ਸਾਡੇ ਬਟਾਲੇ ਦਾ ਯਾਰ, ਤੂੰ ਉਹਨੂੰ ਨਹੀਂ ਸਬਸਕ੍ਰਾਈਬ ਕੀਤਾ, ਇਹ ਤਾਂ ਬਹੁਤ ਗਲਤ ਗੱਲ ਆ ਹਨਾ ਵਲੋਗਰ ਸਾਹਿਬ?
ਕਰੋ ਯਾਰ, 105 ਸਬਸਕ੍ਰਾਈਬਰ ਹੋ ਗਏ ਮੈਂ।
105 ਹੋ ਗਏ ਆ?
ਹਾਂ।
ਪਾਰਟੀ ਭਾਜੀ।
ਯਾਰ ਹੁਣੇ ਇੱਕ ਆ ਕੇ ਆਏ ਆਪਾਂ, ਜਸਟ ਆਪਾਂ ਖਾਂਦੇ ਹੁੰਦੇ ਹਾਂ।
ਵਾਧੂ ਪੈਸਾ ਛਾਪਦੇ ਹੋ ਵਲੋਗਰ ਸਾਹਿਬ, ਹੈਂ?
ਬਹੁਤ ਜ਼ਿਆਦਾ, 5 ਰੁਪਏ ਦਿਨ ਦਾ। ਕੁਛ ਵੀ ਨਹੀਂ ਭਰਾ ਜੇ। ਆ ਵੇਖੋ, ਆ ਵੀ ਆਪਣੇ ਰੰਗ ਲੜੀਆਂ ਜੇ ਆ। ਗਾਇਸ ਹੁਣ ਆਪਾਂ ਤੁਹਾਨੂੰ ਮਿਲਦੇ ਆ ਮਾੜੇ।
ਸਾਹਿਬ ਨੇ ਸੋਚਿਆ ਸੀਗਾ ਕਿ ਜਿਮ ਜਾਇਆ ਕਰਾਂਗੇ, ਪਰ ਦੂਜੀ ਜਿਮ ਛੁੱਟਦੀ ਨਹੀਂ ਹੈ, ਕੀ ਕਰੇ ਵਲੋਗਰ।
ਹਾਂਜੀ ਹਾਂਜੀ। ਗਾਇਸ ਹੁਣ ਆਪਾਂ ਤੁਹਾਨੂੰ ਮਿਲਦੇ ਆ ਬਾਅਦ ਵਿੱਚ। ਬਾਏ। ਪਾਰਕ ਖੇਡ ਲਈਏ। ਗਾਇਸ ਆਪਾਂ ਆ ਚੁੱਕੇ ਆ ਪਾਰਕ ਦੇ ਵਿੱਚ ਖੇਡ ਖੂਡ ਕੇ ਤੇ ਧਿਆਨ ਰੱਖੋ। ਤੇ ਗਾਇਸ ਹੁਣ ਆਪਾਂ ਚੱਲੇ ਆ ਟਿਊਸ਼ਨ ਤੋਂ ਬੈਗ ਬੂਗ ਲੈ ਕੇ ਗੁਰਦੁਆਰੇ, ਤੇ ਗੁਰਦੁਆਰੇ ਹੁਣ ਤੁਹਾਨੂੰ ਮਿਲਦੇ ਜਾ ਕੇ। Bye guys. Hello guys, ਆਪਾਂ ਖਾਣ ਲੱਗੇ, ਗੁਰਦੁਆਰੇ ਆ ਚੁੱਕੇ ਆ ਤੇ ਹਾਂਜੀ ਹਾਂਜੀ, ਤੇ ਚਾਚੇ ਨਾਲ ਤੇ ਹੁਣ ਆਪਾਂ ਗਾਇਸ ਗੁਰਦੁਆਰੇ ਜਾਣ ਦੀ ਬਜਾਏ ਆਪਾਂ ਚਾਚੇ ਕੋਲ ਫਿਰ ਚੱਲੇ ਆ, ਕਿਉਂਕਿ ਚਾਚੇ ਦੇ ਪੂਰੇ ਨਹੀਂ ਹੋਏ ਬੰਦ। ਹੁਣ ਆਪਾਂ ਬੰਦ ਖਾਣ ਚੱਲੇ ਗਾਇਸ, ਬੰਦ ਬੁੰਦ ਖਾਣੇ ਫੇਰ ਆਉਂਦੇ ਗਾਇਸ। ਹੁਣ ਆਪਾਂ ਫੇਰ ਬੰਦ ਲੈਣ ਚੱਲੇ ਆ। ਉਹ ਵੇਖੋ ਚਾਚਾ।
ਬੰਦ ਗਿਆ, ਟਿੱਕੀ ਗਿਆ ਇਹ।
ਬੰਦ ਆਖਿਆ।
ਉਹਨਾਂ ਭਾਵੇਂ ਕਿਹਾ ਟਿੱਕਿਆ ਹੋਇਆ ਖਾਣ ਦੇ।
ਗਾਇਸ ਹੁਣ ਆਪਾਂ ਤੁਹਾਨੂੰ ਮਿਲਦੇ ਆ ਬੰਦ ਖਾ ਕੇ। ਗਾਇਸ ਸਾਡੇ ਬੰਦ ਹੋ ਚੁੱਕੇ ਨੇ ਤਿਆਰ, ਤੇ ਹੁਣ ਅਸੀਂ ਬੰਦ ਬੁੰਦ ਖਾ ਕੇ ਜਾਵਾਂਗੇ ਗੁਰਦੁਆਰੇ।
ਤਿੰਨ ਬੰਦ ਲਏ ਤੇ ਮੰਡੀਰ।
ਆ ਵੇਖੋ, ਆ ਵੇਖੋ, ਆ ਵੇਖੋ, ਆ ਵੇਖੋ। ਆ ਤਿੰਨ ਬੰਦ ਲਏ ਤੇ ਵੇਖੋ ਬੰਦੇ ਕਿੰਨੇ ਨੇ ਆ ਇਕੱਠੇ ਕੀਤੇ। ਹਾਂਜੀ, ਤੇ ਗਾਇਸ ਹੁਣ ਆਪਾਂ ਚੱਲਦੇ ਆ ਗੁਰਦੁਆਰੇ, ਗੁਰਦੁਆਰੇ ਮਿਲਦੇ ਆ ਤੁਹਾਨੂੰ। ਸਾਡੇ ਆ ਚੁੱਕੇ ਨੇ ਬੰਦ, ਹੋ ਚੁੱਕੇ ਨੇ ਤਿਆਰ, ਹੁਣ ਅਸੀਂ ਬੰਦ ਖਾਣ ਲੱਗੇ ਨੇ। ਤੇ ਆਹ ਚੈੱਕ ਕਰੋ, ਆ ਇੰਨੇ ਬੰਦੇ ਬੰਦ ਖਾਣ ਲਈ ਤਿਆਰ ਨੇ। ਗਾਇਸ ਹੁਣ ਆਪਾਂ ਖਾ ਲਿਆ ਬੰਦ ਤੇ ਘੱਟੋ ਘੱਟ ਅਸੀਂ ਕਿੰਨੇ, ਓਏ ਕਿੰਨੇ ਜਾਣੇ ਆਪਾਂ ਇੱਕ ਇੱਕ ਬੰਦ ਨੂੰ ਲੱਗੇ ਆ, ਚਾਰ, ਤਿੰਨ ਬੰਦ ਕਰਾਏ ਗਾਇਸ। ਤੇ ਮੈਂ ਤਾਂ ਹਰਮਨ ਨੇ ਖਾਧਾ ਇੱਕ ਬਰਗਰ ਤੇ ਦਵਿੰਦਰ ਭਾਈ ਨੇ ਬਿਲਕੁਲ ਬੰਦ ਨਹੀਂ ਖਾਧਾ।
ਇਹਨਾਂ ਨੇ ਉਦੋਂ ਹੀ ਖਾ ਲਿਆ ਸੀ।
ਤੇ ਹੁਣ ਗਾਇਸ
ਭਾਜੀ ਸ਼ਰੀਫ ਬੜੇ ਆ ਭਾਜੀ, ਸਾਰਿਆਂ ਨਾਲ ਸ਼ਰੀਫ ਆ।
ਤੇ ਹੁਣ ਆਪਾਂ ਚੱਲਦੇ ਆ ਗਾਇਸ ਗੁਰਦੁਆਰੇ, ਫਿਰ ਤੁਹਾਨੂੰ ਮਿਲਦੇ ਆ।
ਸ਼ਰੀਫਾਂ ਨਾਲ ਸ਼ਰੀਫ।
ਸੋਖਾ ਕਰਾ ਕੇ। ਗਾਇਸ ਆਪਾਂ ਕੱਲ ਦੀ ਸਲਾਹ ਕਰ ਰਹੇ ਆ, ਕੱਲ ਆਪਾਂ ਜਾਣਾ ਨਾਲੇ ਕੰਧ ਸਾਹਿਬ ਸਵੇਰੇ 5 ਵਜੇ ਤੇ ਨਾਲੇ ਸ਼ਾਮ ਨੂੰ ਜਾਣਾ ਕੱਲ ਮੰਡੀ, ਤੇ ਤੁਹਾਨੂੰ ਵਲੌਗ ਦੇ ਵਿੱਚ ਵਿਖਾਵਾਂਗੇ ਕੱਲ। ਤੇ ਝੂਟੇ, ਹਾਂ, ਕਰਾਫਟ ਬਾਜ਼ਾਰ ਲੱਗਾ ਤੇ ਝੂਟੇ ਲਵਾਂਗੇ।
ਤੇ ਗਾਇਸ, ਹੁਣ ਆਪਾਂ ਤੁਹਾਨੂੰ ਮਿਲਦੇ ਆ ਗੇਮ ਗੂਮ ਖੇਡ ਕੇ। ਹੁਣ ਆਪਾਂ ਗੇਮ ਖੇਡਣ ਲੱਗੇ ਆ। ਗਾਇਸ, ਹੁਣ ਆਪਾਂ ਗੇਮ ਗੂਮ ਖੇਡ ਲਈ ਆ ਤੇ ਆ ਹਜੇ ਹਰਮਨ ਅਜੇ ਵੀ ਲੱਗਾ, ਇਹਨੂੰ ਪਤਾ ਨਹੀਂ ਕੀ ਤੋੜ ਪੈਂਦੀ ਆ। ਆ ਗੰਦ ਪਾਇਆ ਇਹਨੇ, ਇਹ 24 ਘੰਟੇ ਗੇਮ ਹੀ ਖੇਡਦਾ ਰਹਿੰਦਾ। ਤੇ ਗਾਇਸ, ਹੁਣ ਜੱਸ ਵੀ ਘਰੇ ਚੱਲਾ ਤੇ ਮੈਂ ਵੀ ਘਰੇ ਚੱਲਦਾ। ਜਿਨ੍ਹਾਂ ਨੂੰ ਅੱਜ ਦਾ ਵਲੌਗ ਲੱਗਾ ਹੈ ਵਧੀਆ, ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਓ ਜਰੂਰ ਕੀਜੀਏ। Bye bye.